ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਹੁਣੇ ਹੁਣੇ ਇਨਫੋਰਮੇਸ਼ਨ ਆਈ ਹੈ ਕਿ ਸਰਕਾਰ ਬੁਖਲਾਈ ਵੀ ਹੈ ਔਰ ਦਾਰੂ, ਸੂਟ, ਪੈਸਾ ਵੰਡ ਰਹੀ ਹੈ। ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਬਬਰੀਕ ਚੌਂਕ ਹੈ ਜਿਹੜਾ ਜਲੰਧਰ, ਉਹਦੇ ਚੋਂ ਉੱਥੋਂ ਹੁਣ ਅਸੀਂ ਦਾਰੂ ਦੀ ਗੱਡੀ ਫੜੀ ਹੈ ਸਾਡੇ ਬੰਦਿਆਂ ਨੇ ਔਰ ਪੁਲਿਸ ਉਹਨੂੰ 5 ਨੰਬਰ ਥਾਣੇ 'ਚ ਲੈ ਕੇ ਗਈ ਹੈ ਤੇ ਹਜੇ ਤੱਕ ਕਿਸੇ ਨੇ FIR lodge ਨਹੀਂ ਕੀਤੀ ਔਰ ਲੋਕਾਂ ਨੂੰ ਨੇੜੇ ਨਹੀਂ ਆਉਣ ਦਿੱਤਾ ਜਾ ਰਿਹਾ। ਮੈਂ ਬੇਨਤੀ ਕਰਦਾ ਹਾਂ ਪੁਲਿਸ ਕਮਿਸ਼ਨਰ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਔਰ ਜਿਹੜੇ ਰਿਟਰਨਿੰਗ ਆਫੀਸਰ ਹੈ ਔਰ ਜਿਹੜੇ ਆਬਜ਼ਰਵਰ ਲੱਗੇ ਹੈ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ। ਸੋ ਜਲਦੀ ਉਹਦੇ ਤੇ FIR ਕੱਟੀ ਜਾਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ ਥਾਣੇ ਦੇ ਬਾਹਰ ਧਰਨਾ ਲਾਉਣਾ ਪਏਗਾ। ਔਰ ਨਾਲ ਹੀ ਨਾਲ ਮੇਰੀ ਬੇਨਤੀ ਹੈ ਸਭ ਨੂੰ, ਜਿੰਨੇ ਵੀ ਲੋਕ ਹੈਗੇ ਆ, ਇਸ ਗੱਲ ਦੀ ਨਿਗਾਹ ਰੱਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਉਲੰਘਣਾ ਨੇ, ਕਿਸੇ ਪ੍ਰਕਾਰ ਦੀ ਅਸੀਂ ਉਲੰਘਣਾ ਨਹੀਂ ਹੋਣ ਦਿਆਂਗੇ ਸਰਕਾਰ ਦੀ ਔਰ ਇਲੈਕਸ਼ਨ ਕਮਿਸ਼ਨ ਦੀ। ਔਰ ਸਰਕਾਰ ਬੇਜ਼ਿੱਦ ਹੈ ਕਿ ਅਸੀਂ ਸਾਰੇ ਉਹ ਕੰਮ ਕਰਨੇ ਹੈ। ਇਹ ਦੇਖ ਲਓ, ਇਹ ਕਹਿੰਦੇ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਹੁਣ ਦਾਰੂ ਦੀਆਂ ਗੱਡੀਆਂ, ਤੁਹਾਨੂੰ ਪਤਾ ਹੋਣਾ ਲੁਧਿਆਣੇ ਵੀ ਅਸੀਂ ਫੜਿਆ ਸੀ ਇਹਨਾਂ ਦਾ ਇਹ ਕੰਮ ਜਦੋਂ ਦਾਰੂ ਵੰਡ ਰਹੇ ਸਨ। ਸੋ ਦਾਰੂ ਦੀ ਗੱਡੀ ਫੜੀ ਹੈ। ਸੋ ਮੇਰੀ ਬੇਨਤੀ ਹੈ ਸਾਰੇ ਵਾਰਡ ਤੇ ਬੂਥਾਂ ਤੇ ਬੈਠੇ ਤਮਾਮ ਸਾਥੀਆਂ ਨੂੰ, ਅੱਜ ਦੀ ਰਾਤ ਤੁਸੀਂ ਜਾਗਦੇ ਰਹਿਣਾ ਹੈ ਤੇ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਘਟਨਾਕ੍ਰਮ ਲੱਗੇ, ਤੁਸੀਂ ਉਹਨੂੰ ਜਾਣ ਨਹੀਂ ਦੇਣਾ, ਫੜ ਲੈਣਾ ਹੈ। ਔਰ ਕੋਈ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ। ਬਸ ਤੁਸੀਂ ਅੱਗੇ ਉਹਦੇ ਟੈਂਪੂ ਦੇ, ਟਰੱਕ ਦੇ ਜਾਂ ਉੱਥੇ ਖੜੇ ਰਹਿਣਾ ਹੈ ਔਰ ਮੈਨੂੰ ਇਤਲਾਹ ਕਰਨੀ ਹੈ, ਤੁਰੰਤ ਕਾਰਵਾਈ ਹੋਏਗੀ। ਜੇ ਨਹੀਂ ਕਾਰਵਾਈ ਹੋਏਗੀ ਤਾਂ ਮੈਂ ਤੁਹਾਡੇ ਤੋਂ 20 ਮਿੰਟਾਂ ਦੀ ਦੂਰੀ ਤੇ ਬੈਠਾ ਹੋਏਗਾ ਔਰ ਤੁਹਾਡੇ ਕੋਲੇ ਮੈਂ ਤੁਰੰਤ ਅਸੀਂ ਪਹੁੰਚ ਜਾਵਾਂਗੇ। ਸੋ ਮੇਰੀ ਤੁਹਾਨੂੰ ਆਪ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਤੁਸੀਂ ਇਸੇ ਤਰ੍ਹਾਂ ਆਪਦਾ ਪਹਿਰਾ ਦਿੰਦੇ ਰਹੋ ਤਾਂ ਜੋ ਆਪਾਂ ਇਹ ਕਿਸੇ ਵੀ ਪ੍ਰਕਾਰ ਸਰਕਾਰ ਨੂੰ ਇਲੈਕਸ਼ਨ ਲੁੱਟਣ ਨਹੀਂ ਦੇਣੀ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਹੁਣੇ ਹੁਣੇ ਇਨਫੋਰਮੇਸ਼ਨ ਆਈ ਹੈ ਕਿ ਸਰਕਾਰ ਬੁਖਲਾਈ ਵੀ ਹੈ ਔਰ ਦਾਰੂ, ਸੂਟ, ਪੈਸਾ ਵੰਡ ਰਹੀ ਹੈ। ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਬਬਰੀਕ ਚੌਂਕ ਹੈ ਜਿਹੜਾ ਜਲੰਧਰ, ਉਹਦੇ ਚੋਂ ਉੱਥੋਂ ਹੁਣ ਅਸੀਂ ਦਾਰੂ ਦੀ ਗੱਡੀ ਫੜੀ ਹੈ ਸਾਡੇ ਬੰਦਿਆਂ ਨੇ ਔਰ ਪੁਲਿਸ ਉਹਨੂੰ 5 ਨੰਬਰ ਥਾਣੇ 'ਚ ਲੈ ਕੇ ਗਈ ਹੈ ਤੇ ਹਜੇ ਤੱਕ ਕਿਸੇ ਨੇ FIR lodge ਨਹੀਂ ਕੀਤੀ ਔਰ ਲੋਕਾਂ ਨੂੰ ਨੇੜੇ ਨਹੀਂ ਆਉਣ ਦਿੱਤਾ ਜਾ ਰਿਹਾ। ਮੈਂ ਬੇਨਤੀ ਕਰਦਾ ਹਾਂ ਪੁਲਿਸ ਕਮਿਸ਼ਨਰ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਔਰ ਜਿਹੜੇ ਰਿਟਰਨਿੰਗ ਆਫੀਸਰ ਹੈ ਔਰ ਜਿਹੜੇ ਆਬਜ਼ਰਵਰ ਲੱਗੇ ਹੈ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ। ਸੋ ਜਲਦੀ ਉਹਦੇ ਤੇ FIR ਕੱਟੀ ਜਾਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ ਥਾਣੇ ਦੇ ਬਾਹਰ ਧਰਨਾ ਲਾਉਣਾ ਪਏਗਾ। ਔਰ ਨਾਲ ਹੀ ਨਾਲ ਮੇਰੀ ਬੇਨਤੀ ਹੈ ਸਭ ਨੂੰ, ਜਿੰਨੇ ਵੀ ਲੋਕ ਹੈਗੇ ਆ, ਇਸ ਗੱਲ ਦੀ ਨਿਗਾਹ ਰੱਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਉਲੰਘਣਾ ਨੇ, ਕਿਸੇ ਪ੍ਰਕਾਰ ਦੀ ਅਸੀਂ ਉਲੰਘਣਾ ਨਹੀਂ ਹੋਣ ਦਿਆਂਗੇ ਸਰਕਾਰ ਦੀ ਔਰ ਇਲੈਕਸ਼ਨ ਕਮਿਸ਼ਨ ਦੀ। ਔਰ ਸਰਕਾਰ ਬੇਜਿੱਦ ਹੈ ਕਿ ਅਸੀਂ ਸਾਰੇ ਉਹ ਕੰਮ ਕਰਨੇ ਹੈ। ਇਹ ਦੇਖ ਲਓ, ਇਹ ਕਹਿੰਦੇ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਹੁਣ ਦਾਰੂ ਦੀਆਂ ਗੱਡੀਆਂ, ਤੁਹਾਨੂੰ ਪਤਾ ਹੋਣਾ ਲੁਧਿਆਣੇ ਵੀ ਅਸੀਂ ਫੜਿਆ ਸੀ ਇਹਨਾਂ ਦਾ ਇਹ ਕੰਮ, ਜਦੋਂ ਦਾਰੂ ਵੰਡ ਰਹੇ ਸਨ। ਸੋ ਦਾਰੂ ਦੀ ਗੱਡੀ ਫੜੀ ਹੈ। ਸੋ ਮੇਰੀ ਬੇਨਤੀ ਹੈ ਸਾਰੇ ਵਾਰਡ ਤੇ ਬੂਥਾਂ ਤੇ ਬੈਠੇ ਤਮਾਮ ਸਾਥੀਆਂ ਨੂੰ, ਅੱਜ ਦੀ ਰਾਤ ਤੁਸੀਂ ਜਾਗਦੇ ਰਹਿਣਾ ਹੈ ਤੇ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਘਟਨਾਕ੍ਰਮ ਲੱਗੇ, ਤੁਸੀਂ ਉਹਨੂੰ ਜਾਣ ਨਹੀਂ ਦੇਣਾ, ਫੜ ਲੈਣਾ ਹੈ। ਔਰ ਕੋਈ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ। ਬਸ ਤੁਸੀਂ ਅੱਗੇ ਉਹਦੇ ਟੈਂਪੂ ਦੇ, ਟਰੱਕ ਦੇ ਜਾਂ ਉੱਥੇ ਖੜੇ ਰਹਿਣਾ ਹੈ ਔਰ ਮੈਨੂੰ ਇਤਲਾਹ ਕਰਨੀ ਹੈ, ਤੁਰੰਤ ਕਾਰਵਾਈ ਹੋਏਗੀ। ਜੇ ਨਹੀਂ ਕਾਰਵਾਈ ਹੋਏਗੀ ਤਾਂ ਮੈਂ ਤੁਹਾਡੇ ਤੋਂ 20 ਮਿੰਟਾਂ ਦੀ ਦੂਰੀ ਤੇ ਬੈਠਾ ਹੋਏਗਾ ਔਰ ਤੁਹਾਡੇ ਕੋਲੇ ਮੈਂ ਤੁਰੰਤ ਅਸੀਂ ਪਹੁੰਚ ਜਾਵਾਂਗੇ। ਸੋ ਮੇਰੀ ਤੁਹਾਨੂੰ ਆਪ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਤੁਸੀਂ ਇਸੇ ਤਰ੍ਹਾਂ ਆਪਦਾ ਪਹਿਰਾ ਦਿੰਦੇ ਰਹੋ, ਤਾਂ ਜੋ ਆਪਾਂ ਇਹ ਕਿਸੇ ਵੀ ਪ੍ਰਕਾਰ ਸਰਕਾਰ ਨੂੰ ਇਲੈਕਸ਼ਨ ਲੁੱਟਣ ਨਹੀਂ ਦੇਣੀ।